ਸਤਿ ਸ਼੍ਰੀ ਅਕਾਲ ਦੋਸਤੋ ਚੈਨਲ ਨਿਊਜ਼ ਅਪਡੇਟ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਉਣ ਨੂੰ ਜੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਇੱਥੇ ਹੈਲੀਕਾਪਟਰ ਦੇ ਨਾਲ ਵਾਪਰਿਆ ਇਹ ਵੱਡਾ ਭਿਆਨਕ ਹਾਦਸਾ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਦੋਸਤੋ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਦੋਸਤੋ ਖਬਰ ਤੁਹਾਡੇ ਨਾਲ ਇਹ ਖਬਰ ਜੋ ਸਾਂਝੀ ਕਰਨੇ ਜਾ ਰਹੇ ਹਾਂ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ 'ਚ ਸ਼ੁੱਕਰਵਾਰ ਨੂੰ ਲੈਂਡਿੰਗ ਦੌਰਾਨ ਇੱਕ ਹੈਲੀਕਾਪਟਰ ਇੱਕ ਪਾਸੇ ਚੱਕ ਗਿਆ ਤੇ ਜਿਸ ਨਾਲ ਉਸ ਪਾਇਲਟ ਜ਼ਖਮੀ ਹੋ ਗਿਆ ਇੱਕ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਜੀਹਾਂ ਉਹਨਾਂ ਦੱਸਿਆ ਕਿ ਚੱਲ ਰਹੀਆਂ ਲੋਕ ਸੁਭਾਚੋੜਾ ਸਭਾ ਦੀ ਹੈਲੀਕਾਪਟਰ ਸਿਵ ਸੈਨਾ ਦੀ ਆਗੂ ਸ਼ਿਸ਼ਮਾ ਅਧਾਰੇ ਨੂੰ ਇੱਕ ਜੰਤਕ ਰੈਲੀ ਲੀ ਲੈਂਡ ਆਇਆ ਸੀ ਤੇ ਅਧਿਕਾਰੀ ਨੇ ਦੱਸਿਆ ਕਿ ਸਵੇਰੇ ਕਰੀਬ 9:30 ਵਜੇ ਪਾਇਲਟ ਨੇ ਹੈਲੀਕਾਪਟਰ ਨੂੰ ਮਹਾੜ ਚ ਇੱਕ 27 ਹੈਲੀਪੈਡ ਤੇ ਉਤਾਰਨ ਦੀ ਕੋਸ਼ਿਸ਼ ਕੀਤੀ ਇਸ ਦੌਰਾਨ ਹੈਲੀਕਾਪਟਰ ਇੱਕ ਪਾਸੇ ਝੁਕ ਗਿਆ ਜਿਸ ਕਰਨੇ ਘਟਨਾ ਵਾਪਰੀਏ ਤੇ ਇਹ ਹਾਸਾ ਵਾਪਰਿਆ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ